ਅਮਰਸਰ ਦੇ ਪਟਾਲਾ ਰੋਡ ਇਲਾਕੇ ਦੇ ਵਿੱਚ ਇੱਕ ਖਾਲੀ ਪਲਾਟ ਵਿੱਚ ਕੂੜੇ ਦੇ ਢੇਰ ਦੇ ਵਿੱਚ ਉਹ Hindu ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੇ ਹੋਰ ਸਮੱਗਰੀ ਵਗੈਰਾ ਵੇਖਣ ਨੂੰ ਮਿਲੀ ਹੈ ਜਿਸ ਨੂੰ ਲੈ ਕੇ Hindu ਸੰਘਾਂ ਦੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਅਸੀਂ ਇਸ ਦੀ ਵੀਡੀਓ ਵਾਇਰਲ ਕੀਤੀ ਸੀ ਅਤੇ ਹੁਣ ਇੱਕ ਵਾਰ ਫਿਰ ਕੂੜੇ ਦੇ ਢੇਰ ਤੇ Hindu ਧਰਮ ਦੇ ਨਾਲ ਸਬੰਧਤ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਤੇ ਹੋਰ ਸਮੱਗਰੀ ਵੇਖਣ ਨੂੰ ਮਿਲੀ ਹੈ ਅਤੇ ਉਹਨਾਂ ਕਿਹਾ ਕਿ Hindu ਸ਼ਿਵ ਸੈਨਾ ਦੇ ਨੇਤਾ ਸੁਧੀਰ ਕੁਮਾਰ ਸੂਰੀ ਦੀ ਵੀ ਇਸੇ ਗੱਲ ਨੂੰ ਲੈ ਕੇ ਹੱਤਿਆ ਕੀਤੀ ਗਈ ਸੀ ਕਿ ਉਹਨਾਂ ਨੇ ਹਿੰਦੂਆਂ ਦੀ ਖਾਤਰ ਆਪਣੀ ਜਾਨ ਦੇ ਦਿੱਤੀ ਸੀ ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਲੱਗੇ ਸੀ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾਣਗੇ ਅਤੇ ਜਿਹੜਾ ਵੀ ਬੰਦਾ ਧਾਰਮਿਕ ਭਾਵਨਾਵਾਂ ਨਾਲ ਖੇਡਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਮੇਰਾ ਨਾਮ ਸ਼ਾਮਸੰਦਰ ਹੈ ਮੈਂ ਸ਼ੀਵ ਸੇਵਾ ਮੰਡਲ ਤੋਂ ਹਾਂ ਗਲੀ ਬਾਂਕੇ ਵਿਹਰੀ ਤੋਂ ਇਹ ਇਹ ਮਹੀਨਾ ਪਹਿਲਾਂ ਵੀ ਇਸੇ ਚੀਜ਼ ਦੀ ਇੱਕ ਆਪਾਂ ਗਈ ਵੀਡੀਓ ਕੀਤੀ ਪਾਈ ਸੀ ਉਦੋਂ ਵੀ ਮੰਦਰ ਵਾਲਿਆਂ ਨੇ ਕਿਸੇ ਨੇ ਸੁਟੇ ਨਹੀਂ ਇਸ ਤਰ੍ਹਾਂ ਉਹ ਇਹ ਨਹੀਂ ਸਾਨੂੰ ਪਤਾ ਵੀ ਕਿਹੜੇ ਮੰਦਰ ਵਾਲੇ ਇਹ ਕਰਤੂਤ ਕਰ ਰਹੇ ਆ ਲੇਕਿਨ ਇਹ ਜਿਹੜੇ ਵੀ ਕਰਦੇ ਵੇ ਆ ਬਹੁਤ ਜਿਆਦਾ ਮਾੜੀ ਗੱਲ ਆ ਫਿਰ ਕਿੰਨੇ ਦੇਖੋ ਆਪਣਾ ਜੈ ਸ਼੍ਰੀ ਰਾਮ ਜੀ ਦੀ ਆ ਦੇਖੋ ਜੀ ਛੰਡਾ ਵੀ ਇਹਦੇ ਚੁੱਕਿਆ ਜੇ ਮਾਤਾ ਜੀ ਦੀ ਮਾਤਾ ਰੋਣਾ ਦੇ ਜਿਹੜੀ ਫੋਟੋਆਂ ਹਾਂ ਜੀ ਤੇ ਆ ਦੇਖੋ ਇਹਦਾ ਕੈਲੰਡਰ ਵੀ ਆ ਕੈਲੰਡਰ ਵੀ ਤੇ ਹੋਰ ਵੀ ਕਈ ਘਰਾਂ ਵਿੱਚ ਪਈਆਂ ਆ ਆ ਦੇਖੋ ਵੀ ਹਜੇ ਹੋਰ ਵੀ ਮਤਲਬ ਵੀ ਆ ਦੇਖੋ ਤੁਹਾਨੂੰ ਦਿਖਾਈਏ ਠੀਕ ਹੋ ਗਏ ਕਿ ਵਾਕਿਆ ਦੇਖੋ ਆ ਸ਼ੰਕਰ ਜੀ ਦੀ ਆ ਦੇਖੋ ਤੁਹਾਡੇ ਸਾਹਮਣੇ ਆ ਜੀ ਪ੍ਰੂਫ ਹਾਂਜੀ ਆ ਚੋਲੇ ਬੇਨਾਂ ਹਾਂਜੀ ਤੁਹਾਨੂੰ ਅਸੀਂ ਕੀ ਕਿ ਦਿਖਾ ਦੇਖੋ ਇਹ ਵਿਆਸ਼ਣੰਦ ਦੇਵੀ ਮਾਤਾ ਜੀ ਦੀ ਫੋਟੋ ਮਤਲਬ ਇਹ ਸਾਰਾ ਕੁਝ ਵਿੱਚੇ ਨਿਕਲ ਰਿਹਾ ਕਿ ਜਿਹੜਾ ਵੀ ਇਹ ਮੰਦਰ ਵਾਲਾ ਕਰਤੂਤ ਕਰ ਰਿਹਾ ਬਹੁਤ ਮਾੜੀ ਗੱਲਾਂ ਨਾਲ ਅਸੀਂ ਇਹ ਨਾ ਕਰੋ ਕਿ ਪੈਸੇ ਹੀ ਇਕੱਠਾ ਕਰਕੇ ਹੀ ਸਭ ਕੁਝ ਇਸ ਤਰ੍ਹਾਂ ਕਰਨਾ ਵਾ ਤੇ ਕੱਲਿਕ ਨੇ ਆਪਣੇ ਧਰਮ ਦਾ ਜਿਹੜਾ ਨਾ ਇਹ ਬਹੁਤ ਜ਼ਿਆਦਾ ਮਾੜਾ ਕੰਮ ਹੈ ਜਿਹੜਾ ਅਸੀਂ ਕੀ ਕਰਦੇ ਭਾਜੀ ਇਸ ਤਰ੍ਹਾਂ ਦੇ ਵੀ ਮੰਗ ਇਹੋ ਕਰਦੇ ਹਾਂ ਵੀ ਇੱਥੇ ਜਿਹੜੀ ਇਹ ਕਰਤੂਤ ਖੇਲੀ ਜਾ ਰਹੀ ਹੈ ਨਾ ਖੇਲੋ ਇਹ ਨਾ ਹੈ ਕਿ ਜੇ ਕਦੇ ਸਾਡੇ ਕੋਈ ਹੱਥ ਛੱਡ ਗਿਆ ਅਈ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਉੱਥੇ ਪਰਚਾ ਕਰਾਵਾਂਗੇ ਪੱਕਾ ਕਿਉਂਕਿ ਅਸੀਂ ਅੱਗੇ ਪਹਿਲਾਂ ਵੀ ਮਹੀਨਾ ਡੇਢ ਪਹਿਲਾਂ ਵੀ ਇਹੀ ਕੀਤਾ ਸੀ ਉਦੋਂ ਹੀ ਹਟ ਗਏ ਸੀ ਤਾਂ ਹੁਣ ਫੇਰ ਇਹ ਕੰਮ ਹੋ ਗਿਆ ਤੇ ਬਹੁਤ ਜ਼ਿਆਦਾ ਮਾੜੀ ਗੱਲ ਮੰਦਰ ਵਾਲਿਆਂ ਨੂੰ ਆਪ ਨਹੀਂ ਚਾਹੀਦਾ ਕਿ ਸ਼ਰਮ ਆਉਣੀ ਚਾਹੀਦੀ ਆ ਜੀ ਉਹਨਾਂ ਨੂੰ ਬਹੁਤ ਵੱਡੀ ਸ਼ਰਮ ਆਣੀ ਚਾਹੀਦੀ ਹੈ ਜਿਹੜਾ ਵੀ ਮੰਦਰ ਵਾਲਾ ਇਹ ਕਰਤੂਤ ਕਰ ਰਿਹਾ ਹਾਂ ਅਸੀਂ ਇਕੱਠੇ ਹੋ ਗਏ ਮੜ ਕੇ ਸਾਰੇ ਇਹੀ ਪ੍ਰਸ਼ਾਸਨ ਨਾਲ ਜਈ ਮੰਗ ਕਰਦੇ ਹੁਈ ਵੀ ਇਹਨੂੰ ਆਵਾਜ਼ ਨੂੰ ਜਿਹੜਾ ਨਾ ਸਾਡੀ ਨੂੰ ਚੁੱਕਿਆ ਜਾਵੇ ਤੇ ਇਹ ਕੰਮ ਕਿਤੇ ਵੀ ਨਾ ਹੋਵੇ ਇਸੇ ਜਿੱਤਨਮ ਦਾਇਆ ਕੰਮ ਹੈ ਲੇਕਿਨ ਇਸ ਤਰ੍ਹਾਂ ਨਾ ਹੋਏ ਵੀ ਜਿਹੜੇ ਇਹ ਕੰਮ ਕਰਨ ਦੇਣਾ ਜੈ શ્રી ਰਾਮ ਜੈ ਮਾ ਕਾਲ ਮੈਂ ਗੌਰਵ ਸ਼ਰਮਾ ਹਿੰਦੂ ਨੇਤਾ ਅੱਜ ਬੜੇ ਤੇ ਦੇਖੋ ਰਾਨੇ ਮੱਧ ਭਾਗੀ ਗੱਲ ਆ ਕਿਸੇ ਮੰਦਰ ਵਾਲੇ ਦੇ ਕਰਤੂ ਦਾ ਪਤਾ ਨਹੀਂ ਕਿਹੜਾ ਮੰਦਰ ਵਾਲਾ ਲੱਖ ਲਾਂਤ ਦੀ ਮੈਂ ਕਹਾਂਗਾ ਉਤੇ ਸਾਡੇ ਸੁਧੀਰ ਕੁਮਾਰ ਸੂਰੀ ਜੀ ਦੀ ਵੀ ਇਸੇ ਕਰਕੇ ਜਿਹੜੇ ਆਪਣਾ ਉਹਨਾਂ ਅੰਛਨ ਦੇ ਬੈਠੇ ਗਪਾਲ ਮੰਦਰ ਵਾਲਾ ਉਹਨਾਂ ਨੇ ਆਪਣੀ ਜਾਨ ਨਿਸ਼ਾਵਰ ਕਰਤੀ ਇਸੇ ਗੱਲ ਕਰਕੇ ਲੋਕਾਂ ਨੂੰ ਅਪੀਲ ਕਰਕੇ ਮੰਦਰਾ ਵਾਲਾ ਨੂੰ ਪਰ ਮੰਦਰ ਵਾਲੇ ਫਿਰ ਵੀ ਨਹੀਂ ਸੁਧਰੇ ਲੱਖ ਲਾਂਧ ਦੀ ਕਰਾਵਾਂਗੇ ਜਿਹੜੇ ਆਪਣੇ ਘਰ ਇਕੱਠੇ ਪੈਸੇ ਕਰਕੇ ਲੈ ਜਾਂਦੇ ਆ ਉਹ ਜਿਹੜਾ ਸਮਾਨ ਮੰਦਰਾਂ ਚੜਦਾ ਇੱਥੇ ਆ ਦੇਖੋ ਇਹ ਕੂੜੇ ਦੇ ਢੇਰ ਤੇ ਸੁੱਟਿਆ ਆ ਬਨਾਲਾ ਰੋਡ ਕੋਲੂ ਮੇਲਾ ਦਾ ਪਲਾਟ ਔਰ ਆ ਪਲਾਟ ਵਿੱਚੋਂ ਕੂੜੇ ਦੇ ਢੇਰ ਚੋਂ ਆਪਾਂ ਜਾ ਇਸੇ ਢੇਰ ਤੋਂ ਆਪਾਂ ਚੁੱਕੇ ਆ ਗੋੜਾ ਸੁੱਟੇ ਉੱਤੇ ਫੋਟੋਆਂ ਸੁੱਟਦੀਆਂ ਮੈਂ ਲੱਖ ਲਾਂਤ ਦੀ ਕਵਾਂਗਾ ਐਸੇ ਮੰਦਰ ਵਾਲਿਆਂ ਨੂੰ ਜਿਨ੍ਹਾਂ ਨੇ ਇਹ ਕੰਮ ਕਰਤੂਤ ਕਰਵਾਈ ਆ ਔਰ ਜਿਹੜਾ ਵੀ ਰੇੜੀ ਵਾਲਾ ਜਾਂ ਮੰਦਰ ਵਾਲਾ ਇਸੇ ਪਿੱਛੇ ਪਾਇਆ ਗਿਆ ਔਰ ਤੇ ਭੰਨ ਦੀ ਸਜ਼ਾ ਆ ਬਦਵਾਵਾਂ ਕਾਨੂੰਨੀ ਕਾਰਵਾਈ ਪੂਰੀ ਕਰਵਾਵਾਂਗੇ ਇਸ ਤੋਂ ਪਹਿਲੇ ਸਰ ਡੇਢ ਕਿ ਮਹੀਨੇ ਪਹਿਲੇ ਦੀ ਗੱਲ ਉਹਦਾ ਵੀ ਆਪਾਂ ਕੀਤੀ ਪਰ ਉਸ ਤੋਂ ਬਾਅਦ ਸੁਧਰ ਗਈ ਹੁਣ ਫੇਰ ਲੱਗਦਾ ਇਹਨਾਂ ਨੂੰ ਟੀਕਾ ਫੇਰ ਦੁਬਾਰਾ ਲਾਣਾ ਪੈਣਾ ਇਹ ਆਪਣਾ ਇਹਨਾਂ ਨੂੰ ਫੇਰ ਦੁਬਾਰਾ ਇੱਕ ਵਾਰੀ ਦੱਸਣਾ ਪੈਣਾ ਕਿ ਇਹ ਕਰਤੂਤ ਮਾੜੀ ਕਰਦੇ ਪਏ ਤੁਹਾਨੂੰ ਮੰਦਰ ਵਗੈਰਾ ਚ ਨਹੀਂ ਸਰ ਆਪਾਂ ਆਪਣਾ ਇੱਥੇ ਸੀਸੀਟੀਵੀ ਕੈਮਰੇ ਗਲੀ ਜੋੜਾ ਪਰ ਆਪਾਂ ਪੁਲਿਸ ਤੋਂ ਕੇ ਲਿਖਾਵਾਂਗੇ ਔਰ ਜਿਹੜਾ ਵੀ ਇੱਥੇ ਕਰਦੂਦ ਕਰਦਾ ਪਾਇਆ ਜਾਂਦਾ ਉਹਨੂੰ ਸਲਾਖਾਂ ਦੇ ਪਿੱਛੇ ਧੱਕਿਆ ਜਾਏਗਾ ਔਰ ਉਹਨੂੰ ਸਜ਼ਾ ਦਵਾਈ ਜਾਏਗੀ ਸਾਨੂੰ ਸਾਰਾ ਸਾਡੇ ਨਾਲ ਇਥੋਂ ਨੰਗਰੀ ਪਬਲਿਕ ਉਹ ਵੀ ਇਕੱਠੀ ਹੋਈ ਹੈ ਸਾਡੇ ਨਾਲ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ ਕਿ ਸਾਡੇ ਨਾਲ ਖਲੋਤੇ ਮੁੰਡੇ ਨਾ ਮੁੰਡਾ ਜੋੜ ਕੇ ਇਸ ਨੂੰ ਆਪਣਾ ਰੋਕਣ ਲਈ ਉਹਨਾਂ ਨੇ ਬੜੀ ਕਹਿ ਕੇ ਮੰਦ ਮੰਦ ਭਾਗੀ ਘਟਨਾ ਉੱਥੇ ਇਸ ਮੌਕੇ ਪੁੱਜੇ ਚੌਂਕੀ ਵਿਜੇਨਗਰ ਦੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਖਾਲੀ ਪਲਾਟ ਦੇ ਵਿੱਚ ਉਹ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਮਿਲੀਆਂ ਹਨ ਅਤੇ ਉਹਨਾਂ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਉਹ ਜੀ ਕੇ ਨੇ ਕੋਈ ਮੰਦਰ ਦੀ ਜਾਂ ਕੋਈ ਸਫਾਈ ਕੀਤੀ ਆ ਦੇ ਵਿੱਚ ਫੁੱਲ ਫੁੱਲ ਵਗੈਰਾ ਪਏ ਆ ਤੇ ਬਾਕੀ ਉਹ ਕੈਲੰਡਰ ਹੀ ਆ ਇੱਥੇ ਬਾਹਰ ਆ ਕੋਈ ਮੰਦਰ ਹੈ ਨਾ ਮੰਦਰ ਦੇ ਵਿੱਚ ਜਿਹੜੀਆਂ ਆਪਣੇ ਮਿੱਟੀ ਦੀਆਂ ਮੂਰਤੀਆਂ ਬਣਾਈਆਂ ਹੁੰਦੀਆਂ ਉਹ ਦੋ ਪਈਆਂ ਜੀ ਬਾਕੀ ਹੋਰ ਤੇ ਕੋਈ ਸਾਹਮਣੇ ਨਹੀਂ ਹਲੀ ਆਇਆ ਵਗੈਰਾ ਵੀ ਸਾਡੇ ਕੋਲ ਆਈਆਂ ਜਿਹੜੀਆਂ ਨਾਲ ਫੋਟੋਆਂ ਵੀ ਮੇਰੇ ਜੀ ਵੇਖੋ ਪਹਿਲਾਂ ਇੱਥੇ ਇੱਥੇ ਟੰਗੇ ਕੈਲੰਡਰ ਮੈਨੂੰ ਨਹੀਂ ਪਤਾ ਕਿੱਥੋਂ ਆਏ ਆ ਮੈਂ ਵਿੱਚ ਕੂੜੇ 'ਚ ਪੈ ਨਹੀਂ ਉਹ ਵੇਖੇ ਮੈਂ ਕੂੜੇ 'ਚ ਨਹੀਂ ਵੇਖੇ ਉਹ ਮੈਂ ਇੱਥੇ ਆਕੰਧ ਦੇ ਵਿੱਚ ਟੰਗੇ ਕਿਸ ਨੇ ਪਤਾ ਨਹੀਂ ਹੁਣ ਤੁਹਾਡੇ ਕਿਦਾਂ ਫੜ ਕੇ ਟੰਗੇ ਆ ਤੇ ਕੂੜੇ ਦੇ ਵਿੱਚ ਫੁੱਲ ਪਏ ਆ ਦੀਵੇ ਪਏ ਆ ਇਹ ਬਾਕੀ ਕੱਪੜੇ-ਕੁਪੜੇ ਪਏ ਆ ਉਹ ਹੋਰ ਕੋਈ ਸਾਹਮਣੇ ਨਹੀਂ ਆਈ ਮੈਨੂੰ ਲੋਕਾਂ ਨੂੰ ਕੀ ਮੈਸੇਜ ਦੇਣਾ ਜਿਹਨਾਂ ਨੇ ਮੈਂ ਇਹ ਚਾਹੁੰਦਾ ਜੀ ਜਿਹੜੀ ਆ ਮਲੇ ਜਲ ਪ੍ਰਵਾਹ ਕਰਨੀ ਚਾਹੀਦੀ ਆ ਚਲੋ ਜੇ ਮੰਦਰ ਦੀ ਕੋਈ ਸਫਾਈ ਕੀਤੀ ਆ ਜਾਂ ਅੱਜਕੱਲ੍ਹ ਨਰਾਤਿਆਂ ਦੇ ਵਿੱਚ ਸੰਗਤ ਚੜਾ ਰਹੀ ਫੁੱਲ ਵਗੈਰਾ ਤੇ ਇਹਨਾਂ ਨੂੰ ਜਲ ਪ੍ਰਵਾਹ ਕੁੜੇ ਤੇ ਨਹੀਂ ਸੁੱਟਣੀ ਚਾਹੀਦੀ ਐਸਮ ਜਰ ਨਿਊਜ਼ ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਰਿਪੋਰਟ